ਸਤਿ ਸ਼੍ਰੀ ਅਕਾਲ ਜੀ। ਅੱਜ ਸਫਾਈ ਚੱਲਦੀ ਹੈ ਜੀ, ਕਿਆਰੀਆਂ ਗੁੱਡਣ ਦੀ ਕੰਮ ਕਰੀ ਜਾਂਦੇ ਆ ਵੀ ਦੀਪਕ ਤੇ ਦਲੀਪ ਸਿਆਂ ਆ ਵੀ ਕਿਆਰੀਆਂ ਗੁੱਡੀ ਜਾ ਰਹੇ ਆ ਅੱਜ ਤੇ ਦੱਬੀ ਤੁਰੇ ਆਉਂਦੇ ਆ ਕੰਮ ਨੂੰ। ਆ ਵੀ ਸਾਰੀ ਆਹ ਕਿਆਰੀ ਗੁੱਡਤੀ ਆ। ਤੇ ਪਹਿਲਾਂ ਅਸੀਂ ਇਧਰੋਂ ਆਹ ਕੋਠੀ ਆਪਣੀ ਘਰ ਆ ਤੇ ਪਹਿਲਾਂ ਇਧਰੋਂ ਆਹ ਸਫਾਈ ਕਰੀ ਆ ਸਾਰੀ। ਇੱਥੇ ਆ ਸਾਰੇ ਘਾਹ ਸੀਗਾ ਬਹੁਤ ਜ਼ਿਆਦੇ ਤੇ ਆ ਖੰਭੇ ਕੋਲੇ ਵੀ ਪਹਿਲਾਂ ਆਹ ਸਫਾਈ ਕਰੀ ਆ, ਫਿਰ ਆਹ ਕਿਆਰੀ ਗੁੱਡੀ ਆ, ਹੁਣ ਆਹ ਕਿਆਰੀ ਗੁੱਡੀ ਜਾਂਦੇ। ਘਾਹ ਦੀ ਤਿੜ ਨਹੀਂ ਛੱਡਦੇ। ਝਾਕਦਾ ਬਿੱਲੀ ਵਾਂਗੂ ਥੱਲਾ। ਘਾਹ ਹੋ ਹੀ ਬਾਹਲਾ ਜਾਂਦਾ ਜੀ। ਬੂਟੇ ਦਿਖਾਈਏ ਤੁਹਾਨੂੰ, ਇਹ ਫਾਈਕਸ ਆ ਤੇ ਦੂਗਾ ਹੈਗੇ ਆ, ਆਹ ਪਤਾ ਨਹੀਂ ਇਹਨਾਂ ਦਾ ਕੀ ਨਾਮ ਆ, ਲੰਬੇ ਲੰਬੇ ਇਹਨਾਂ ਦਾ। ਤੇ ਆਹ ਪਾਮ ਆ ਗਿਆ, ਇਹ ਪਾਮ ਆ। ਆ ਫੇਰ ਫਾਈਕਸ ਆ ਗਿਆ। ਆ ਵੀ ਪਾਮ ਦੀ ਵੈਰਾਈਟੀ ਆ, ਵੀ ਪਾਮ ਆ। ਤੇ ਆਹ ਪਤਾ ਨੀ ਕਿਹੜਾ ਹੈ, ਆ ਵੀ ਫਾਈਕਸ ਆ। ਤੇ ਹੁਣ ਤੁਹਾਨੂੰ ਇੱਧਰ ਦਿਖਾਉਂਦੇ ਆ। ਇੱਕ ਤਾਂ ਵੇਲ ਲੱਗੀ ਆ ਜੀ, ਆ ਪਤਾ ਨਹੀਂ ਕਿਹੜੀ ਬੂਗਨਵੀਲੀਆ ਵੇਲ ਕਹਿੰਦੇ ਇਹਨੂੰ, ਵਾੜ ਕਰਦੀ ਆ। ਆ ਪਾਮ ਆ ਗਿਆ ਤੇ ਆ ਕੰਘੀ ਦਰਖਤ ਆ ਗਿਆ, ਕੰਘੀ ਵਾਲਾ। ਆ ਵੀ ਆ ਪਾਮ ਆ ਤੇ ਆ ਯੈਲੋ ਫਾਈਕਸ ਆ ਗਿਆ, ਇਹ ਯੈਲੋ ਫਾਈਕਸ ਆ। ਤੇ ਆ ਆ ਗਿਆ ਪੈਂਡਾ ਫਾਈਕਸ, ਇਹ ਪਾਂਡਾ ਫਾਈਕਸ ਆ ਜਿਹੜਾ ਉਹ ਆ। ਤੇ ਇੱਕ ਆਹ ਪਾਮ ਆ ਗਿਆ। ਪਾਮ ਦੀ ਵੈਰਾਈਟੀ ਕਾਫੀ ਲਾਈ ਹੈ ਅਸੀਂ। ਤੇ ਆ ਵੀ ਯੈਲੋ ਫਾਈਕਸ ਆ ਗਿਆ, ਕੰਘੀ ਆ ਗਿਆ, ਆ ਪਾਮ ਆ ਗਿਆ। ਇੱਕ ਆਹ ਦੇਖੋ ਨਿੱਕੇ ਨਿੱਕੇ, ਇਹਨਾਂ ਨੂੰ ਗਰਮੀ ਦੇ ਫਲਾਵਰ ਕਿਹਾ ਜਾਂਦਾ ਇਹਨਾਂ ਨੂੰ, ਇਹ ਗਰਮੀ ਦੇ ਫਲਾਵਰ ਹੈ। ਤੇ ਆਹ ਕੰਘੀ, ਆ ਵੀ ਪਾਮ ਆ ਗਿਆ। ਤੇ ਆਹ ਗਮਲੇ ਦੇਖੋ, ਆਈਂ ਅੰਦਰ ਗਮਲੇ ਤੁਹਾਨੂੰ ਉਹ ਦਿਖਾ ਕੇ ਲਿਆਉਣਾ, ਉਹ ਵੀ ਬਹੁਤ ਸੋਹਣੇ ਸੋਹਣੇ ਗਮਲੇ ਆ। ਆਹ ਦੇਖੋ, ਆਹ ਬੂਗਨਵੀਲੀਆ ਆ ਗਈ, ਪਾਮ ਦੀ ਕਾਫੀ ਵੈਰਾਈਟੀ ਆ, ਜ਼ਿਆਦਾਤਰ ਪਾਮ ਦੀ ਵੈਰਾਈਟੀ ਹੈ ਜੀ। ਦੇਖੋ, ਇੱਧਰ ਵੀ ਲਾਏ ਹੋਏ ਨੁੱਕਰ 'ਚ। ਅੱਜ ਘਰੇ ਹੀ ਕੰਮ ਕਰਨ ਦਾ ਸੋਚਿਆ, ਫੇਰ ਖੇਤ ਚੱਲਦੇ ਆਂ। ਆਹ ਖੜੀ ਗੱਡੀ ਆਪਣੀ ਸਕਾਰਪੀਓ ਐਨ। ਹਾਂ ਵੀ ਬੇਲੀਓ, ਆਹ ਘਰ ਹੈ ਜੀ ਪਿੱਛੇ ਆਪਣਾ। इसका नाम छे दीपक। इसका बाल बहुत बड़ा हो गया छे, आज कटिंग करे छे। ਚੱਲ ਮੈਂ ਵੀ ਜਾਣਾ, ਆ ਜਾ। ਇਹ ਦਲੀਪ ਤਾਂ ਲੈ ਕੇ ਰੰਬੀ ਬਹਿ ਗਿਆ, ਹੁਣ ਇਹ ਨਹੀਂ ਨਿਕਲਦਾ ਫਿਰ, ਇਹ ਤਾਂ ਪੀਣਕ ਲੱਗ ਗਈ ਆ। ਚਲੋ ਜੀ, ਬਾਕੀ ਫਿਰ ਤੁਹਾਨੂੰ ਫਾਰਮ ਹਾਊਸ ਤੇ ਦਿਖਾਵਾਂਗੇ। ਅੱਜ ਦਾ ਕਾਰਜ ਤੁਹਾਨੂੰ ਦਿਖਾਤਾ ਸੀ ਵੀ ਇੱਕ ਤਾਂ ਆਹ ਕਿਆਰੀ ਸਾਫ਼ ਕੀਤੀ ਹੈ, ਫਿਰ ਇੱਕ ਆਹ ਕਿਆਰੀ ਸਾਫ਼ ਕੀਤੀ ਹੈ ਤੇ ਇੱਕ ਉਹ ਉੱਥੇ ਇਹ ਆਹ ਉਂਗਲ ਕੋਲੇ ਇੱਥੋਂ ਸਾਰਾ ਘਾਹ ਕੱਢਿਆ। ਤੇ ਇੱਥੇ ਵੀ ਦੋ ਬੂਟੇ ਹੋਏ ਖੜ੍ਹੇ ਆ ਜੀ, ਬਹੁਤ ਸੋਹਣੇ, ਤੁਹਾਨੂੰ ਉਹ ਦਿਖਾ ਕੇ ਲਿਆਉਂਦੇ ਆ। ਇੱਕ ਤਾਂ ਸਾਡੇ ਜਾਮਣ ਬਹੁਤ ਵੱਡੀ ਹੋ ਗਈ ਸੀਗੀ ਤੇ ਉਹ ਦਰਖਤਾਂ ਵਾਲੇ ਆਉਂਦੇ ਹੁੰਦੇ, ਬਾਲਣ ਵਾਲੇ, ਉਹਨਾਂ ਨੇ ਡੰਗਰਾਂ ਜਿਹਿਆਂ ਨੇ ਜਾਮਣ ਪੱਟਤੀ। ਤੇ ਇੱਕ ਆਹ ਦੇਖੋ ਜੀ ਨਵਾਂ ਪ੍ਰੋਜੈਕਟ ਆ, ਟੋਏ ਜਿਹੇ ਪੱਟ ਕੇ ਨਾ ਅਸੀਂ ਇਹ 'ਚ ਸਬਜ਼ੀ ਪਾ ਕੇ ਉੱਪਰ ਮਿੱਟੀ ਪਾ ਕੇ ਖਾਦ ਬਣਾਉਂਦੇ ਹੁੰਦੇ ਆ। ਇੱਕ ਸਾਡਾ ਟੋਆ ਹੋਣਾ ਤਿਆਰ ਆ, ਆਹ ਦੇਖੋ, ਤੇ ਇਹਦੇ ਤੇ ਅੰਬ ਉੱਗਿਆ ਪਿਆ। ਇਹ ਟੋਆ ਸਾਡਾ ਤਿਆਰ ਆ। ਤੇ ਆਹ ਦੇਖੋ ਜੀ, ਆ ਰਹੀ ਜਾਮਣ, ਉਹ ਜਾਮਣ ਹੁਣ ਤਿਆਰ ਹੋ ਜੂਗੀ ਆ। ਬਹੁਤ ਉੱਚੀ ਹੋ ਗਈ ਸੀ, ਇਹਨਾਂ ਨਾਲੋਂ ਉੱਚੀ ਹੋ ਗਈ ਸੀਗੀ ਤੇ ਇਹ ਉਹ ਡੰਗਰਾਂ ਜਿਹਿਆਂ ਨੇ ਪੱਟਤੀ। ਤੇ ਚਲੋ ਕੋਈ ਨਹੀਂ, ਬੂਟੇ ਹੋਰ ਬਹੁਤ ਲਾ ਲਾਂਗੇ ਆਪਾਂ। ਤੇ ਆਹ ਦੇਖੋ ਜੀ, ਇੱਕ ਟੋਆ ਆਹ ਹੁਣ ਇਹ 'ਚ ਸਬਜ਼ੀ ਪੈਂਦੀ ਆ ਤੇ ਇੱਕ ਉਹ ਆ, ਉਹਦੇ 'ਚ ਅੰਬ ਉੱਗਿਆ ਖੜ੍ਹਾ, ਉਹ ਤਿਆਰ ਆ। ਬਸ ਹੁਣ ਹਫ਼ਤੇ ਕੁ ਤੱਕ ਉਹਦੇ 'ਚ ਖਾਦ ਬਣ ਜੂਗੀ, ਤਿਆਰ ਹੋ ਜੂਗਾ। ਆਹ ਸਾਰਾ ਸਾਫ਼ ਕਰਿਆ ਪਿੱਛੋਂ, ਆਹ ਦੇਖੋ ਜਿੱਥੋਂ ਜਿੱਥੋਂ ਤੁਹਾਨੂੰ ਦੀਂਹਦਾ। ਇਹ ਬਹੁਤ ਘਾਹ ਹੋਇਆ ਪਿਆ ਸੀ, ਜਿਵੇਂ ਉਹ ਹੋਇਆ ਪਿਆ। ਫਿਰ ਬੱਚੇ ਖੇਡਦੇ ਇੱਥੇ, ਡਰ ਰਹਿੰਦਾ। ਇੱਥੋਂ ਦੇਖੋ ਜੀ ਕਿਆਰੀ ਕਿੱਡੀ ਸੋਹਣੀ ਲੱਗਦੀ ਹੈ। ਹਜੇ ਸਾਡੇ ਬੂਟੇ ਛੋਟੇ ਆ, ਜਦੋਂ ਥੋੜ੍ਹੇ ਥੋੜ੍ਹੇ ਵੱਡੇ ਹੋ ਗਏ ਬਹੁਤ ਸੋਹਣੇ ਲੱਗਿਆ ਕਰਨਗੇ। ਸ਼ੌਂਕ ਹੀ ਬਾਹਲਾ ਗਾਰਡਨਿੰਗ ਦਾ, ਕੀ ਕਰੀਏ। ਮੈਂ ਕਿਹਾ ਸ਼ੌਂਕ ਹੀ ਬਾਹਲਾ ਗਾਰਡਨਿੰਗ ਦਾ, ਕੀ ਕਰੀਏ। ਹਰਿਆਲੀ ਦਾ ਸ਼ੌਂਕ ਆ। ਕੱਲਾ ਕੱਲਾ ਬੂਟਾ ਮੈਂ ਆਪਦੇ ਹੱਥ ਨਾਲ ਲਾਇਆ ਹੋਇਆ ਜੀ, ਕੱਲਾ ਕੱਲਾ ਬੂਟਾ। ਦੇਖੋ, ਆਹ ਬੋਗਨਵਿਲੀਆ ਵੇਲ ਆ ਗਈ। ਇਹ ਵਾੜ ਕਰ ਦਿੰਦੀ ਹੈ, ਫੈਂਸਿੰਗ ਦਾ ਕੰਮ ਕਰਦੀ ਹੈ। ਜਦੋਂ ਤਿਆਰ ਹੋ ਗਈ ਉਦੋਂ ਤੁਹਾਨੂੰ ਦਿਖਾਵਾਂਗੇ, ਬਹੁਤ ਸੋਹਣੀ ਲੱਗੂਗੀ। ਤੇ ਚਲੋ ਬਾਕੀ ਦਾ ਵਲੌਗ ਫਿਰ ਆਪਾਂ ਖੇਤ ਵੇਹਨੇ ਆ। ਠੀਕ ਹੈ ਜੀ, ਮਿਲਦੇ ਆ ਫਿਰ। ਅਸੀਂ ਤਾਂ ਕੰਮ ਹੀ ਹੋਰ ਵੱਢ ਲਿਆ ਜੀ। ਆਹ ਸਾਡਾ ਪਾਣੀ ਨਹੀਂ ਸੀ ਲੰਘਦਾ ਹੁੰਦਾ ਤੇ ਹੁਣ ਅਸੀਂ ਪੈਪ ਪੱਟਿਆ ਤੇ ਪੈਪ ਹੀ ਵਿੱਚ ਜਮਾਂ ਦੱਬਿਆ ਹੋਇਆ ਨਿਕਲਿਆ, ਦੇਖੋ ਇੱਥੋਂ। ਤੇ ਪਾਣੀ ਕਾਹਦਾ ਲੰਘਣਾ ਸੀਗਾ। ਤੇ ਹੁਣ ਦਲੀਪ ਸਿਆਂ ਲੈਵਲ ਨੀਵਾਂ ਕਰੀ ਜਾਂਦਾ ਇਹਦਾ, ਪੱਟੀ ਤੁਰਿਆ ਆਉਂਦਾ। ਤੇ ਦਬਿਆ ਬਾਹਲਾ ਦਲੀਪ ਹਨਾ। ਉੱਤੇ ਟਰਾਲੀ ਟਰੂਲੀ ਲੱਗਦੀ ਸੀ ਨਾ ਇੱਥੇ, ਟਰੈਕਟਰ ਵੀ ਲਾ ਦਈਦਾ ਸੀਗਾ, ਉਹਦੇ ਨਾਲ ਦਬ ਗਿਆ, ਸੋ ਮਿੱਟੀ ਦਬ ਗਈ ਸਵਾਰ ਕੇ। ਕਸੀਆ ਲੈ ਲਾ ਜੇ ਨਹੀਂ ਸਹੀ ਤਾਂ।
ਲਓ ਜੀ, ਪੈਪ ਤਾਂ ਦਿੱਤੀ ਸੈੱਟ ਕਰ। ਆਹ ਗੁਰਫਤਿਹ ਸਿੰਘ ਵੀ ਅੱਜ ਪੂਰਾ ਕੰਮ ਕਰੀ ਜਾਂਦਾ। ਆਵੇ, ਆਹ ਦੇਖੋ ਜੀ, ਇਹਦੇ ਸੁੱਦੜ ਦੇ ਕੰਮ। ਪੈਪ ਲੈਣ ਭੇਜਿਆ ਸੀ ਤੇ ਆਹ ਪਤਾ ਨਹੀਂ ਕਿਹਦੀ ਚੱਕ ਲਿਆ ਟੂਟੀ ਨਵੀਂ ਪਿੱਤਲ ਦੀ।
ਚੱਕ ਕੇ ਲੈ ਕੇ ਆਇਆ ਪਾਪਾ, ਇਹ ਕਹਿੰਦਾ ਸੀਗਾ ਕਿ ਆਪਾਂ ਲੈ ਕੇ ਚੱਲਦੇ, ਕੰਮ ਦੀ ਚੀਜ਼ ਆ।
ਹੁਣ ਬੋਲ, ਹੁਣ ਬੋਲ।
ਨਹੀਂ, ਕੰਮ ਦੀ ਚੀਜ਼ ਵਿੱਚ ਹੀ ਸੀ ਨਾਲ ਲਿਆਉਂਦੇ।
ਆਵੇ ਜੀ, ਅਸੀਂ ਕਰਤੀ ਆ ਪੈਪ ਸੈੱਟ। ਇਧਰੋਂ ਪੈਪ ਦੇ ਉੱਤੇ ਚੜ੍ਹਾ ਕੇ ਤੇ ਮਿੱਟੀ ਨੱਪਤੀ ਆ। ਕੰਮ ਵਧੀਆ ਕਰਿਆ ਸਾਰਿਆਂ ਦਾ, ਟੀਮ ਵਰਕ ਗੁੱਡ ਗੁੱਡ। ਚੱਕ ਦੇ ਉਹ ਵੀ ਸੈੱਟ ਦੇ ਦੀਪਕ, ਇੱਧਰ ਸਾਈਡ ਤੇ।
ਚਲੋ।
ਸੈੱਟ ਦੇ, ਸੈੱਟ ਦੇ ਚੱਕ ਕੇ।
ਸਰ, ਆਪ ਹੀ ਚਲਾ ਦੋ ਸਰ।
ਫਤਿਹ, ਗਾਰਾ ਇਹਦੇ ਚ ਨਾ, ਤੂੰ ਨਾ ਹੁਣ ਹੱਥ ਲਾਈਂ, ਲਬੇੜੇਂਗਾ ਸਾਰਾ ਕੁਛ। ਬਾ ਇੱਥੇ ਸੱਟ ਦੇ ਯਾਰ, ਐਡਾ ਕੀ ਗੱਲ ਆ। ਆ ਵੀ ਸੱਟ ਦੇ ਆਈਂ। ਠੀਕ ਆ ਦਲੀਪ? ਠੀਕ ਹੈ ਜੀ। ਲਤੜ ਜੇ ਦੇ ਇਹਨੂੰ ਪੈਰਾਂ ਨਾਲ ਸਵਾਰ ਕੇ। ਲਓ ਜੀ, ਮਿਸ਼ਨ ਪੈਪ ਸਕਸੈਸਫੁਲ ਹੋ ਗਿਆ। ਇਹ ਸਾਡੇ ਦਲੀਪ ਸਿੰਘ ਦਾ ਕੰਮ ਆ ਇਹ। ਅੱਗੇ ਇੱਥੇ ਪਾਣੀ ਲੀਕ ਹੁੰਦਾ ਹੁੰਦਾ ਸੀਗਾ, ਹੁਣ ਉਹ ਪੈਪ ਉੱਤੇ ਚੜ੍ਹਾ ਕੇ, ਐਡਾ ਲੰਬਾ ਪੈਪ। ਹੁਣ ਪੈਪ ਆਇਆ ਕਿੱਥੋਂ ਆ, ਇਹਦੀ ਸਟੋਰੀ ਨਹੀਂ ਅਸੀਂ ਤੁਹਾਨੂੰ ਸੁਣਾਉਂਦੇ। ਪੈਪ ਬਹੁਤ ਮੁਸ਼ੱਕਤ ਨਾਲ ਲਿਆਂਦਾ। ਪੈਪ ਅਸੀਂ ਲੈਣ ਚੱਲੇ ਸੀ ਨਵਾਂ, ਤੇ ਇੱਕ ਇੱਥੇ ਆ ਸਾਡੇ ਕੋਠੀ ਆ, ਆਹ ਵਾਲੀ, ਤੇ ਇਹ ਲਵਾਰਸ ਪਈ ਆ, ਇਹਨਾਂ ਨੇ ਨਾ ਕਿਤੇ ਪੱਟ ਪੁੱਟ ਕੇ ਸਿੱਟਿਆ ਹੋਣਾ ਬਾਹਰ ਪੈਪ, ਤੇ ਬਾਹਰ ਪਿਆ ਸੀਗਾ ਤੇ ਅਸੀਂ ਉਹ ਚੱਕ ਕੇ ਕੰਮ ਲੈ ਲਿਆ। ਤੇ ਆਹ ਵੇਖੋ, ਆਉਂਦਾ ਨਾ ਪਾਣੀ ਭੱਜਿਆ, ਐਂ ਸੈਟਿੰਗ ਕਰਤੀ। ਤੇ ਠੀਕ ਹੈ ਜੀ।
ਠੀਕ ਹੈ ਜੀ।
ਆਹ ਗੁਰਫਤਿਹ ਸਿੰਘ ਦੇ ਵਾਲ ਕਟਾਉਣ ਵਾਲੇ ਆ, ਇਹ ਸਟਾਈਲ ਮਾਰਦਾ, ਕਹਿੰਦਾ ਹਜੇ ਕਟਾਉਣੇ ਨਹੀਂ। ਚਲੋ ਮਿਲਦੇ ਆਂ ਜੀ ਫਿਰ ਬ੍ਰੇਕ ਕੇ ਬਾਅਦ। ਹੁਣ ਤੁਹਾਨੂੰ ਫਾਰਮ ਹਾਊਸ ਤੇ ਮਿਲਾਂਗੇ।